ਅਗਲਾ ਪਿੰਡ ਕਿਹੜਾ ਅਗਲਾ?
ਉੱਥੇ ਵੀ ਪਾਣੀ ਹੈਗਾ।
ਬਹੁਤ ਆ ਬਾਈ।
ਕਿ ਉੱਤਰ ਗਿਆ ਹੁਣ?
ਬਹੁਤ ਆ, ਇੱਕ ਹੋਰ ਅੱਟ।
ਘੱਗਰ ਘੁੱਗਰ ਕਿੱਧਰ ਨੂੰ ਆ? ਦਰਿਆ ਦੇ ਕੰਢੇ ਜਾਣਾ ਸੀ, ਕਿੱਧਰ ਨੂੰ ਜਾਈਏ? ਅੱਛਾ।
ਇੱਧਰ ਪਿੰਡ ਕਿੰਨੀ ਦੂਰ?
ਚਲੋ ਬਾਈ ਅੱਗੇ, ਧੰਨਵਾਦ ਬਾਬਾ ਜੀ, ਧੰਨਵਾਦ।
ਜਗ੍ਹਾ ਕੱਚੀ ਆ ਨਾ।
ਚੱਲੀਏ ਬਾਈ ਅੱਗੇ ਲੈ ਕੇ ਸੇਵਾ। ਇਹ ਆਪਣੇ ਪਿੰਡ ਦੀ ਸਾਰੀ ਸੰਗਤ ਆ ਬਾਈ ਪਸਿਆਣੇ ਦੀ।
ਕੱਛੇ ਪਾਏ ਵੇ ਨੇ ਮੇਰਾ ਵੀਰ, ਡੋਰਾਂ ਉੱਪਰ ਚੜ ਰਹੀਆਂ, ਚੱਲੋ ਅੱਗੇ ਅੱਗੇ।
ਅੱਗੇ ਲੱਕ ਲੱਕ ਜਿੰਨਾ ਪਾਣੀ ਆ ਭਰਾਵੋ। ਬਾਈ ਸਤਿ ਸ੍ਰੀ ਅਕਾਲ। ਅੱਜ ਆਪਾਂ ਨਵਾਂ ਬਲੌਗ ਬਣਾ ਰਹੇ ਹਾਂ, ਜਿਹੜਾ ਕੋਈ ਘੁੰਮਣ ਫਿਰਨ ਵਾਲਾ ਨਹੀਂ ਹੈਗਾ ਬਾਈ। ਜਿਹੜੇ ਪੰਜਾਬ ਦੇ ਹਾਲਾਤ ਚੱਲ ਰਹੇ ਆ, ਜਿਵੇਂ ਪਾਣੀ ਆ ਗਿਆ ਬਾਈ, ਬਹੁਤ ਜਗ੍ਹਾ ਨੁਕਸਾਨ ਹੋ ਗਿਆ। ਸਾਡੀ ਸਾਰੀ ਟੀਮ ਗੋਗਾ ਟੀਮ ਤੇ ਪਿੰਡ ਆਪਣੇ ਪਿੰਡ ਵੱਲੋਂ ਬਾਈ, ਪਸਿਆਣੇ ਵੱਲੋਂ ਬਾਈ ਯਾਰ ਰਾਸ਼ਨ ਲੈ ਕੇ ਜਾ ਰਹੇ ਆ। ਦੱਸੋ ਬਾਈ।
ਬਾਈ ਪਾਣੀ ਲੈ ਕੇ ਜਾ ਰਹੇ ਆ, ਆਟਾ ਲੈ ਕੇ ਜਾ ਰਹੇ ਆ ਬਾਈ, ਹੋਰ ਵੀ ਬਹੁਤ ਚੀਜ਼ਾਂ ਨੇ ਬਾਈ, ਦਾਲ, ਚੀਨੀ ਬਾਈ, ਸਾਰੀ ਚੀਜ਼ਾਂ ਲੈ ਕੇ ਜਾ ਰਹੇ ਆ ਆਪਾਂ।
ਬਈ ਜਿਹੜੇ ਸਾਡੇ ਪ੍ਰਮੋਸ਼ਨਾਂ ਦੇ ਪੈਸੇ ਸੀ ਵੀ ਸਾਨੂੰ ਇਕੱਠੇ ਕਰਕੇ ਸਮਾਨ ਲਿਆਤਾ, ਹੁਣ ਅਸੀਂ ਹੜ੍ਹ ਪੀੜਤ ਲੋਕਾਂ ਵਾਸਤੇ ਸਮਾਨ ਲੈ ਕੇ ਜਾ ਰਹੇ ਹਾਂ। ਬਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਸਾਨੂੰ ਪਿਆਰ ਕਰਦੇ ਨੇ, ਤੁਸੀਂ ਵੀ ਸਾਰੇ ਜਣੇ ਜ਼ਰੂਰ ਪਹੁੰਚੋ ਤੇ ਪੰਜਾਬ ਨਾਲ ਖੜੋ ਤੇ ਪੰਜਾਬ ਦੀ ਮਦਦ ਕਰੋ ਬਈ।
ਬਾਈ ਆਪਣੀ ਲੋੜ ਅੱਜ ਪੰਜਾਬ ਨੂੰ ਬਾਈ, ਜਿੰਨੇ ਵੀ ਸਾਡੇ ਹੁਣ ਤੱਕ ਬਣੇ ਨੇ ਜਾਂ ਜਿਹੜੇ ਸਾਡੇ ਅੱਗੇ ਬਣਨਗੇ ਬਾਈ, ਦੋ ਤਿੰਨ ਮਹੀਨਿਆਂ ਦੇ ਪੈਸੇ ਜਿੰਨੇ ਵੀ ਆ ਲੈ ਕੇ ਜਾ ਰਹੇ ਆ ਬਾਈ ਸਮਾਨ, ਅਸੀਂ ਬਾਈ ਸਾਰੇ ਇੱਥੇ ਹੀ ਲਾ ਦਾਂਗੇ।
ਆਹ ਦੇਖੋ ਬਾਈ ਕਿੰਨਾ। ਇਹ ਦੇਖੋ ਬਾਈ, ਇਹ ਤਰਪਾਲ।
ਜਿੰਨੇ ਕੁ ਜੋਗੇ ਹੈਗੇ ਆ ਬਾਈ, ਆਪਾਂ ਸਾਰੇ ਬਾਈ ਇੱਧਰ ਹੀ ਲਾ ਦਾਂਗੇ ਬਾਈ।
ਬਸ ਬਾਈ ਚੱਲਦੇ ਆ ਅੱਗੇ, ਦਿਖਾਉਂਦੇ ਆ ਤੁਹਾਨੂੰ।
ਚਲੋ ਹੁਣ ਹੁਣ ਜਾ ਰਹੇ ਆ ਬਾਈ, ਫਿਰ ਤੁਹਾਨੂੰ ਅੱਗੇ ਦਿਖਾਵਾਂਗੇ ਬਾਈ।
ਬਾਈ ਸਾਰੇ।
ਬਾਈ ਇਹ ਰਸਤੇ 'ਚ ਪਹੁੰਚ ਗਏ ਆਪਾਂ, ਆਪਣੇ ਪਿੰਡ ਦੀ ਸੰਗਤ ਸਮਾਨ ਲੈ ਕੇ ਜਾ ਰਹੀ ਆ।
ਰੋਡ 'ਤੇ ਪਹੁੰਚਣਾ।
ਠੀਕ ਹੈ ਜੀ।
ਚਾਰਜਰ ਵੀ ਲਵਾਉਣਾ ਨਾ।
ਹੂੰ
ਉੱਥੇ ਵੀ ਬੰਦਾ ਇੱਕ ਚਾਰਜ ਲਵਾਉਣਾ ਪੀਜ਼ਾ ਬਰਗਰ
ਬਾਈ ਬਾਕੀ ਹੁਣ ਤੁਹਾਨੂੰ ਅੱਗੇ ਦਿਖਾਵਾਂਗੇ ਕੀ ਹਾਲਾਤ ਨੇ ਉੱਥੇ ਜਿੱਥੇ ਜਾ ਰਹੇ ਆ ਯਾਰ। ਇਹ ਆਪਣੇ ਨਾਲ ਦੇ ਬੈਠੇ ਨੇ ਬਾਈ ਮਨਦੀਪ ਭਾਜੀ ਹੁਣੀ। ਹੋਰ ਮਹਾਰਾਜ,
ਸਭ ਠੀਕ ਠਾਕ ਵੀਰੇ।
ਇਹ ਸਮਾਨ ਬਾਈ ਭਰਖੀ ਆ ਪੂਰੀ ਟਰਾਲੀ ਬਾਬੇ ਦੀ ਕਿਰਪਾ ਨਾਲ, ਜਿੰਨੇ ਜੋਗੇ ਹੈਗੇ ਤੇ ਬਾਈ। ਹੁਣ ਬਾਈ ਸਿੱਧਾ ਉੱਥੇ ਹੀ ਮਿਲਾਂਗੇ।
ਅੱਛਾ ਅੱਛਾ ਅੰਕਲ, ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ ਬਸ।
ਹਾਂ, ਇਹ ਤਾਂ ਉੱਪਰ ਬੈਠ ਕੇ ਯਾਰ।
ਬਾਈ ਸਵੇਰ ਦੇ ਪੰਜ ਸਾਢੇ ਪੰਜ ਹੋ ਗਏ, ਦੋ ਢਾਈ ਵਜੇ ਤੁਰੇ ਸੀ ਪਿੰਡੋਂ। ਹੁਣ ਬਾਈ ਦੋ ਤਿੰਨ ਘੰਟੇ ਸੋਵਾਂਗੇ, ਫਿਰ ਸਮਾਨ ਸਮੂਨ ਵੰਡ ਕੇ ਆਵਾਂਗੇ। ਕਿਉਂ ਬਾਈ?
ਹਾਂਜੀ ਹਾਂਜੀ ਵੀਰੇ।
ਹੈਂ?
ਸਮਾਨ ਫਿਰ ਸੋ ਸੂ ਕੇ ਫਿਰ ਵੰਡਾਂਗੇ ਪਾਸੇ ਪੰਜ ਯਾਰ ਟਰਾਲੀ।
ਚੱਲ ਬਾਈ। ਹਾਂਜੀ ਘੁੰਗਰੂ ਜੀ, ਘੁੰਗਰੂ ਹੁਣੇ ਵੀ ਬਾਈ ਸੇਵਾ ਕਰਨ ਪਹੁੰਚੇ ਹੋਏ ਆ ਬਾਈ। ਸੋ ਜਾਓ, ਸਮੇਂ ਰੈਸਟ ਥਮੇ ਰੈਸਟ ਕਰੋ, ਫਿਰ ਤੜਕੇ ਉੱਠ ਕੇ।
ਗੁਰੂ ਮਾਰਦਾ ਹੱਥ।
ਮੇਰਾ ਫੋਨ ਤਾਂ ਨਹੀਂ ਗਿਰਿਆ ਚਾਰਜਰ?
ਨਹੀਂ ਗਿਰਦਾ। ਆ ਦੇਖੋ ਬਾਈ ਆਏ ਨੇ ਸਮਾਨ ਦੇਣ।
ਜਗ੍ਹਾ ਕੱਚੀ ਆ ਨਾ।
ਚੱਲੀਏ ਬਾਈ ਅੱਗੇ ਲੈ ਕੇ ਸੇਵਾ।
ਹਾਂਜੀ ਹਾਂ। ਚਲੋ ਯਾਰ, ਜਿਹੜੇ ਕਿ ਕੱਛੇ ਪਾਏ ਵੇ ਨੇ ਮੇਰਾ ਵੀਰ, ਡੋਰਾਂ ਉੱਪਰ ਚੜ ਰਹੀਆਂ, ਚੱਲੋ ਅੱਗੇ ਅੱਗੇ।
ਇਹ ਆਪਣੇ ਪਿੰਡ ਦੀ ਸਾਰੀ ਸੰਗਤ ਆ ਬਾਈ ਪਸਿਆਣੇ ਦੀ।
ਐ ਬਾਈ, ਐ ਜੀਰੀਆਂ ਥੋੜੀ ਹੁਣ ਚੱਲੇ ਯਾਰ, ਖਰਾਬ ਹੀ ਹੋ ਗਈਆਂ ਸਾਰੀਆਂ। ਅੱਗੇ ਲੱਕ ਲੱਕ ਜਿੰਨਾ ਪਾਣੀ ਆ ਭਰਾਵੋ। ਚਲੋ ਬਾਈ, ਬੈਠੋ ਟਰਾਲੀ 'ਚ, ਅੱਗੇ ਚੱਲੀਏ।
ਦੇ ਆ, ਦੇ ਦੇ ਦੀਪੂ ਯਾਰ।
ਆ ਦੇਖ ਲਓ ਬਾਈ।
ਦੇ ਦੋ ਯਾਰ, ਲੈ ਮੈਂ ਫੜਾਂ।
ਕੀ ਲੈਣਾ?
ਪਾਣੀ ਦੀਆਂ ਬੋਤਲਾਂ ਦੇ ਦੋ।
ਪੇਟੀ ਦੇ ਉਰਾ, ਪੇਟੀ ਦੇ ਯਾਰ ਤੂੰ। ਦੀਪਾ, ਪੇਟੀ ਦੀ ਭਰਾ ਭਰਾ ਪੇਟੀ।
ਉਹ ਖੋਲ ਰਿਹਾ ਕਿਉਂ ਆ?
ਉਹ ਪੇਟੀ ਦੇ ਦੇ।
ਅਰਮਾਨ।
ਬਾਬੇ
ਬਸ ਬਸ।
ਇੱਕ ਇੱਕ ਦੇਣੀ।
ਆ ਬਾਈ, ਆਪਣੀ ਪੂਰੀ ਟੀਮ ਇੱਥੇ ਪਹੁੰਚੀ ਹੋਈ ਆ ਬਾਈ। ਜਿੰਨਾ ਵੀ ਹੋ ਸਕੇ ਆਪਾਂ ਨਾਲ ਹੀ ਖੜਾਂਗੇ। ਇਹ ਆਪਣੇ ਪਿੰਡ ਦੇ, ਇਹ ਆਪਣੇ ਪਿੰਡ ਦੇ ਨੇ ਬਾਈ। ਆਪਾਂ ਇੱਥੇ ਸੇਵਾ ਲੈ ਕੇ ਪਹੁੰਚੇ ਹੋਏ ਆ, ਸਾਰੇ ਟੀਮ ਹੈ ਆਪਣੇ ਪਿੰਡ ਦੇ ਨੇ ਬਾਈ। ਮੋਦੀ ਆਪਣੇ ਨਾਲ ਆਏ ਬਾਈ, ਧੰਨਵਾਦ ਬਾਈ ਤੁਹਾਡਾ। ਇਹ ਲੱਗੇ ਹੋਏ ਨੇ ਬਾਈ ਸੇਵਾ 'ਚ। ਇਹ ਪਾਣੀ ਦੇਖ ਲਓ ਬਾਈ।
ਅਗਲਾ ਪਿੰਡ ਕਿਹੜਾ ਆ?
ਅਗਲਾ ਪਿੰਡ ਕਿਹੜਾ ਅਗਲਾ?
ਉੱਥੇ ਵੀ ਪਾਣੀ ਹੈਗਾ।
ਬਹੁਤਾ ਬਾਈ।
ਕਿ ਉੱਤਰ ਗਿਆ ਹੁਣ?
ਬਹੁਤਾ, ਇੱਕ ਹੋਰ ਅੱਟ।
ਘੱਗਰ ਘੁੱਗਰ ਕਿੱਧਰ ਨੂੰ ਆ? ਦਰਿਆ ਦੇ ਕੰਢੇ ਜਾਣਾ ਸੀ, ਕਿੱਧਰ ਨੂੰ ਜਾਈਏ? ਅੱਛਾ।
ਇੱਧਰ ਪਿੰਡ ਕਿੰਨੀ ਦੂਰ?
ਤਰਪਾਲ ਬਣ ਗਿਆ, ਪੈਰ ਤੇਰਾ ਜਾਂਦਾ, ਤੱਤੀ ਪਈ ਆ।
ਉੱਥੇ ਪਈ ਆ, ਉਹ ਕੁੰਜੇ ਪਈ ਆ, ਚੱਕ।
ਪਾਣੀ ਹੈ, ਪਾਣੀ ਦੇਖ।
ਗੁਰਦੁਆਰਾ ਜਿਹੜਾ ਉਹ ਡੇਰਾ ਬਾਬਾ ਨਾਨਕ ਨੂੰ ਚੱਲ ਜਾਂਦਾ। ਹਾਂ, ਉਧਰ ਉਹ ਉਧਰ ਵੀ ਨਹੀਂ ਹੈਗੇ ਯਾਰ, ਉਹ ਕਹਿੰਦੇ ਟਰੱਕ ਲੈ ਗਏ ਕੱਲ ਯਾਰ, ਸਾਰੇ ਕਿਤੇ ਪੁੱਛਣਾ ਫੁੱਲ।
ਫਿਰ ਹੁਣ ਬੋਲੋ ਕੀ ਕਰੀਏ। ਆਇਆ ਗੁੜੀਆ, ਤੂੰ ਵੀ ਆ ਜਾ ਇੱਧਰ। ਇਹ
ਅੰਕਲ, ਪਾਣੀ ਲੈਣਾ, ਪਾਣੀ।
ਨਹੀਂ ਬਹੁ, ਪਾਣੀ ਨਹੀਂ ਮਾਰੇ ਇੱਧਰ।
ਇਹ ਦੇਖੋ ਜੀ।
ਓਕੇ ਆ। ਹੋਰ ਅੰਕਲ ਜੀ ਕੁਛ? ਚਲੋ ਜਵਾਨੋ।
ਚਲੋ ਬਾਈ ਅੱਗੇ। ਧੰਨਵਾਦ ਬਾਬਾ ਜੀ, ਧੰਨਵਾਦ। ਬਾਬੇ ਨੇ ਸਮਾਨ ਦਿੱਤਾ, ਬਾਬਾ ਕਹਿੰਦਾ ਚਾਹ ਤਾਂ ਨਹੀਂ ਪੀਣੀ। ਧੰਨਵਾਦ ਬਾਬਾ ਜੀ।
ਬਾਈ ਜੀ।
ਮਾਰ ਰਿਹਾ ਕਿ ਨਾ ਸਿਰ ਬਾਈ? ਟ੍ਰਿਪਲ ਜ਼ੀਰੋ ਅੱਠ ਤਿੰਨ ਜ਼ੀਰੋ ਪਿੱਛੇ ਅੱਠ
ਘਰੇ ਨੂੰ ਜਾ ਰਹੇ ਸੀ, ਆ ਗੱਦੇ ਉੱਡ ਗਏ ਯਾਰ, ਉਹ ਲਿਆ ਲਿਆ ਚੱਕ ਕੇ।
ਯਾਰ ਤਿੰਨੇ ਚੱਕ ਲੈ।
ਉਹ ਲਿ- ਉਹ ਲਿਆ ਰਿਹਾ ਬਾਈ ਗੱਦਾ, ਗੱਦੇ ਗਿਰ ਗਏ।
ਬਾਬੇ ਦੇ ਜੰਮੂ ਕਸ਼ਮੀਰ ਤੋਂ ਚੱਲ ਕੇ ਸੇਵਾਦਾਰ ਆ ਬਈ, ਗੱਦੇ ਗਿਰ ਗਏ ਸੀ, ਚੱਕ ਕੇ ਲੈ ਕੇ ਆਏ।
ਔਰੇ ਰੱਖ ਲਿਓ।
ਇਹ ਬਾਈ ਸਾਡਾ ਜੰਮੂ ਵਾਲਾ।
ਉਹ ਭੱਜਿਆ ਯਾਰ।
ਬੜੀ ਸੇਵਾ ਕਰੀ ਆ ਬਾਈ ਜੀ ਜੰਮੂ ਤੋਂ। ਇਹ ਬਾਈ ਜੰਮੂ ਤੋਂ ਨਾ ਬਦਾਮ ਲੈ ਕੇ ਆਏ ਸੀ ਤਿੰਨ ਚਾਰ ਪੈਕਟ।
ਮੈਂ ਗੱਦੇ ਦੀ ਸੇਵਾ ਕਰ ਰਹੇ ਆ, ਲੈ ਫੜੀ।
ਚਲੋ ਬਾਈ, ਕਿਆ ਭੁੱਖ ਲੱਗ ਰਹੀ ਸੀ ਫੁੱਲੇ ਯਾਰ, ਔਰ ਜੂਸ ਪੀਣ ਰੁਕੇ ਆ, ਆ ਗਈ ਸਾਰੀ ਟੀਮ।
ਬਾਈ ਜੂਸ ਪੀਣੇ ਜਾਂ ਸ਼ੇਕ?
ਸ਼ੇਕ ਜਾਂ ਮਿਕਸ ਗਲਾਸ ਬਾਈ?
ਸ਼ੇਕ ਆ ਵੀ ਹੋਏਗਾ।
ਬਾਈ ਪੰਦਰਾਂ ਗਲਾਸ ਕਰਦੇ ਮਿਕਸ ਜੂਸ ਦੇ ਯਾਰ। ਪੰਦਰਾਂ ਬਾਈ, ਪੀ ਲਾਂਗੇ ਦੋ ਦੋ ਬਾਈ ਸਾਰੇ। ਭੁੱਖ ਲੱਗ ਰਹੀ ਆ।
ਮੈਂ ਨਹੀਂ ਪੀਂਦਾ ਓਏ।
ਚੱਲ ਠੀਕ ਆ।
ਤੈਨੂੰ ਕਦ ਬੁਲਾ ਰਹੇ ਆ?
ਤੈਨੂੰ ਕਦ ਬੁਲਾ ਰਹੇ ਆ ਯਾਰ ਰਮਾਨ? ਤੂੰ ਕੀ ਪੀਏਗਾ? ਕੋਕ ਓਏ?
ਐਂ ਕਰੋ, ਅੱਧਾ ਅੱਧਾ ਸ਼ੇਕ ਵੀ ਪੀ ਲਓ।
ਨਹੀਂ।
ਨਾ, ਸ਼ੇਕ ਨਹੀਂ
ਯਾਰ, ਪਹਿਲਾਂ ਹੀ ਕਹਿ ਦਿੰਦੇ ਨਾ ਵੀ ਰੁਕ ਜਾਵਾਂ ਗੱਡੀ। ਚਾਰ ਸੱਤ ਪੰਜ ਵਜੇ ਪਹੁੰਚਾਂਗੇ।
ਹੋਰ ਕੀ ਦਿੱਕਤ?
ਕਿਸਕਾ?
ਨਾ ਨਾ, ਉੱਥੇ ਕੋਠੀ ਚ।
ਕੇ ਪਤਾ ਆਪਣਾ ਫਿਰ ਪਟਿਆਲਾ ਮਹਿੰਗਾ ਸਾਲਾ।
ਟਾਈਮ ਤਾਂ ਵੱਧ ਹੋ ਗਿਆ। ਜੀਵਨ ਖਿਲਾਇਆ ਵੀ ਦੇ ਕੁਝ ਬਾਈ ਫਿਰ ਹੋਰ ਯਾਰ।
ਆ ਦੇਖੋ ਬਾਈ, ਮੁਸਲਮਾਨ ਭਰਾ ਸੇਵਾ ਲੈ ਕੇ ਆਏ ਨੇ, ਯੂਪੀ ਤੋਂ ਆਏ ਨੇ ਬਾਈ, ਕਿੰਨੀ ਵਧੀਆ ਗੱਲ ਆ। ਧੰਨਵਾਦ ਜੀ ਵੀਰੇ, ਤੁਸੀਂ ਪੰਜਾਬ ਨਾਲ ਖੜੇ ਬਾਈ।
ਕਹਿ ਭਾਈ ਨੂੰ ਧੰਨਵਾਦ।
ਧੰਨਵਾਦ ਬਾਈ।
ਅ- ਅ ਬਾਈ ਆਪਣਾ ਵਲੌਗ ਹੁਣ ਬਸ ਆਪਾਂ ਉਰੀ ਸਮਾਪਤ ਕਰ ਰਹੇ ਹਾਂ ਬਾਈ, ਸਾਰਾ ਸਮਾਨ ਵੰਡ ਤਿਆ ਯਾਰ। ਬਸ ਬਾਬਾ ਸਾਰਿਆਂ ਨੂੰ ਤਰੱਕੀਆਂ ਦੇਵੇ ਬਾਈ। ਜੇ ਕੋਈ ਕਿਸੇ ਨੂੰ ਵੀ ਪੰਜਾਬ 'ਚ ਬਾਈ ਕੋਈ ਵੀ ਪ੍ਰੋਬਲਮ ਆਉਂਦੀ ਹੈ, ਮੁਸੀਬਤ, ਸਾਰੇ ਨਾਲ ਖੜਿਆ ਕਰੋ ਬਾਈ, ਇੱਕ ਜੀ- ਇਕੱਠੇ ਹੋ ਕੇ, ਕਿਉਂ ਬਾਈ?
ਹਾਂਜੀ ਹਾਂ।
ਕਿਉਂਕਿ ਬਾਈ ਕੱਲ੍ਹ ਨੂੰ ਸਾਡੇ ਵੱਲ ਇੱਧਰ ਆਪਣੇ ਵੱਲ ਵੀ ਪਾਣੀ ਆ ਸਕਦਾ। ਪਰਮਾਤਮਾ ਸਭ ਨੂੰ ਤਰੱਕੀ ਦੇਵੇ ਪਰਮਾਤਮਾ।
ਫਿਰ ਬਾਬੇ ਦਾ ਗਾਣਾ ਹੁਣ।
ਚਲੋ ਬਾਈ, ਧੰਨਵਾਦ ਸਾਡਾ ਬਲੌਗ ਦੇਖਣ ਲਈ।
ਜਦ ਅਸੀਂ ਆ ਸਕਦੇ ਅੱਡੇ ਅੱਡੇ, ਤੁਸੀਂ ਤਾਂ ਆਏ।
ਸਾਰੇ ਪਹੁੰਚੋ ਬਾਈ, ਲੋੜ ਉਹਨਾਂ ਨੂੰ ਬਾਅਦ ਚ ਵੀ ਆ ਯਾਰ, ਜਦੋਂ ਪਾਣੀ ਉਤਰ ਗਿਆ ਬਾਈ, ਕਿਉਂਕਿ ਬਾਅਦ ਚ ਜ਼ਮੀਨਾਂ ਪੱਧਰੀਆਂ ਕਰਨੀਆਂ, ਡੀਜ਼ਲ ਸਾਰਾ ਕੁਝ ਉਹਨਾਂ ਨੇ ਜੋ
ਬਾਅਦ ਚ ਤਾਂ ਯਾਰ ਬਾਈ ਫਸਲ ਵੀ ਨਹੀਂ ਹੋਣੀ ਹੈਗੀ।
ਉਹਨਾਂ ਦੀਆਂ ਫਸਲਾਂ ਇਹਨਾਂ ਦੀਆਂ ਬਾਈ, ਸਾਰਾ ਕੁਝ ਖਰਾਬ ਹੋ ਗਿਆ। ਪਰਮਾਤਮਾ ਸਭ ਨੂੰ ਤਰੱਕੀਆਂ ਦੇਵੇ ਬਾਈ। ਧੰਨਵਾਦ।
ਧੰਨਵਾਦ ਜੀ। ਲਾ ਦਈਏ ਬਾਬੇ ਦਾ ਗਾਣਾ ਫਿਰ।
ਬਈ ਸਤਿ ਸ੍ਰੀ ਅਕਾਲ, ਉਮੀਦ ਕਰਦਾ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਸਾਡੀ ਹੋਰ ਨਵੀਂ ਵੀਡੀਓ ਦੇਖਣ ਲਈ Doctor Goga Team YouTube channel ਨੂੰ ਕਰੋ ਸਬਸਕ੍ਰਾਈਬ।
ਤੇ ਬਾਈ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਵੀ ਕਰ ਲਓ। ਫਿਰ ਸਾਨੂੰ ਦੱਸੋ ਕਮੈਂਟਾਂ 'ਚ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ।